ਐਸ ਐਚ ਓ ਹਰਪ੍ਰੀਤ ਕੌਰ ਨੇ ਸੰਭਾਲਿਆ ਦੀਨਾਨਗਰ ਥਾਣੇ ਦਾ ਚਾਰਜ। ਪ੍ਰੈਸ ਕਾਨਫਰੰਸ ਦੌਰਾਨ ਕਿਹਾ, ਨਸ਼ੇ ਦੇ ਸੁਦਾਗਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਥਾਣਾ ਦੀਨਾਨਗਰ ਦਾ ਮੈਡਮ ਹਰਪ੍ਰੀਤ ਕੌਰ ਨੇ ਬਤੌਰ ਐਸ ਐਚ ਓ ਚਾਰਜ ਸੰਭਾਲਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸ ਐਚ ਓ ਮੈਡਮ ਹਰਪ੍ਰੀਤ ਕੌਰ ਨੇ ਕਿਹਾ ਕਿ ਮਾਨਯੋਗ ਐਸ ਐਸ ਪੀ ਹਰੀਸ਼ ਦਾਇਮਾ ਦੇ ਹੁਕਮਾਂ ਅਨੁਸਾਰ ਨਸ਼ੇ ਨੂੰ ਠੱਲ੍ਹ ਪਾਉਣ ਲਈ ਮੁਹਿੰਮ ਚਲਾਈ ਗਈ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਵੀ ਨਸ਼ੇ ਦਾ ਕਾਰੋਬਾਰ ਕਰਦਾ ਫੜਿਆ ਗਿਆ ਤਾਂ ਬਖਸ਼ਿਆ ਨਹੀਂ ਜਾਵੇਗਾ।
ਜੀ ਮੈਮ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਤੁਸੀਂ ਰੱਖੀ ਹੈ, ਇਹਦਾ ਕੀ ਮੇਨ ਏਜੰਡਾ ਕੀ ਹੈ?
ਅ, ਹਾਂਜੀ, ਮੈਂ as a S S P Gurdaspur sir ਦੀ ਹੁਕਮਾਂ ਨਾਲ ਮੈਂ ਥਾਣਾ ਮੁਖੀ ਅ, ਅ, ਦੀਨਾਨਗਰ ਦਾ ਅਹੁਦਾ ਸੰਭਾਲਿਆ। ਮੇਰਾ ਅੱਜ ਤੁਹਾਨੂੰ ਇੱਥੇ ਸਾਰਿਆਂ ਨੂੰ ਬੁਲਾਉਣ ਦਾ ਇੱਕ ਮਕਸਦ ਸੀ ਕਿ ਇੱਕ ਤਾਂ ਮੇਰੀ ਤੁਹਾਡੇ ਸਾਰਿਆਂ ਨਾਲ ਇੱਕ ਮੁਲਾਕਾਤ ਹੋ ਜੇ। ਬਾਕੀ ਸਾਡਾ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਇੱਥੇ ਇਹ ਸੀ ਕਿ ਜਿਹੜਾ ਸਾਡਾ ਅ, ਚੱਲ ਰਿਹਾ ਨਸ਼ੇ ਤੇ ਜੋ ਸਾਡੇ ਸਰਕਾਰ ਦਾ, ਸਾਡੇ ਡੀਜੀ ਸਾਹਿਬ ਦੀਆਂ ਜਿਹੜੀਆਂ ਬੜੀਆਂ ਸਖਤ ਗਾਈਡਲਾਈਨਸ ਨੇ, ਠੀਕ ਹੈ ਜੀ, ਉਹਦੇ ਉੱਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹ ਪਬਲਿਕ ਦੇ ਨਾਲ ਹੈ। ਤੁਹਾਡੇ ਚੈਨਲਸ ਦੇ ਥਰੂ ਮੈਂ ਇਹੀ ਦੀਨਾਨਗਰ ਵਾਸੀਆਂ ਨੂੰ ਅ, ਇੱਕ ਮੈਸੇਜ ਦੇਣਾ ਚਾਹਾਂਗੀ ਕਿ ਅਗਰ ਕਿਸੇ ਨੂੰ ਕਿਤੇ ਕੋਈ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੇ ਖਿਲਾਫ ਕੋਈ ਵੀ ਚੀਜ਼ ਪਤਾ ਲੱਗਦੀ ਹੈ, ਠੀਕ ਹੈ ਜੀ, ਉਹ ਪੁਲਿਸ ਪ੍ਰਸ਼ਾਸਨ ਨੂੰ ਦੱਸੇ। ਉਹਦਾ ਨਾਮ ਜਿਹੜਾ ਸੀਕ੍ਰੇਟ ਰੱਖਿਆ ਜਾਊਗਾ, ਉਹ ਕਿਤੇ ਵੀ ਉਹਦਾ ਨਾਮ ਆਮ ਪਬਲਿਕ 'ਚ ਨਹੀਂ ਦੱਸਿਆ ਜਾਊਗਾ। ਸਾਡੇ ਕੁਛ ਮੇਰਾ ਮਤਲਬ ਕਿ ਮੇਰੇ ਪਰਸਨਲ ਨੰਬਰ ਤੇ ਅਗਰ ਕੋਈ ਕਿਸੇ ਨੂੰ ਅ, ਆਪਣੀ ਇਨਫੋਰਮੇਸ਼ਨ ਦੇਣ ਤੋਂ ਹੈਜ਼ੀਟੇਟ ਕਰਦਾ ਤਾਂ ਉਹ ਮੇਰੇ ਮੇਰੇ ਨੰਬਰ ਤੇ ਮੈਸੇਜ ਕਰ ਸਕਦਾ। ਔਰ ਸਾਡੀਆਂ ਪੁਲਿਸ ਲਾਈਨ ਦੀ ਅ, ਪੁਲਿਸ ਦੀਆਂ ਕੁਛ ਹੈਲਪਲਾਈਨਸ ਨੇ ਇੱਕ ਇੱਕ ਦੋ ਇੱਕ ਅੱਠ ਇੱਕ। ਅਗਰ ਕਿਸੇ ਨੂੰ, ਪਬਲਿਕ ਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਆ ਤਾਂ ਇਸ ਹੈਲਪਲਾਈਨ ਤੇ ਸ਼ੇਅਰ ਕਰੇ ਤੇ ਆਪਾਂ ਪਬਲਿਕ ਲਈ ਹਮੇਸ਼ਾ ਹੀ ਚੌਵੀ ਬਾਈ ਸੱਤ ਆਰ ਅਵੇਲੇਬਲ ਆ।
ਕੀ ਮੈਸੇਜ ਦੇਣਾ ਚਾਹੁੰਦੇ ਜੀ ਪਬਲਿਕ?
ਪਬਲਿਕ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਅਗਰ ਆਮ ਪਬਲਿਕ ਨੂੰ ਕੋਈ ਵੀ ਪੁਲਿਸ ਦੀ ਹੈਲਪ ਦੀ ਜ਼ਰੂਰਤ ਆ, ਅਗਰ ਕੋਈ ਦੁੱਖ ਤਕਲੀਫ ਆ, ਤਾਂ ਬਿਨਾਂ ਕਿਸੇ ਮਤਲਬ ਕਿ ਹੈਜ਼ੀਟੇਸ਼ਨ ਤੇ ਮੇਰੇ ਕੋਲ ਪੁਲਿਸ ਸਟੇਸ਼ਨ ਆਵੇ, ਮੈਨੂੰ ਆਪਣੀ ਦੁੱਖ ਤਕਲੀਫ ਦੱਸੇ, ਆਪਾਂ ਉਹਦੀ ਸਮੱਸਿਆ ਦਾ ਹੱਲ ਫਸਟ ਪ੍ਰਾਇਓਰਟੀ ਤੇ ਕਰਾਂਗੇ ਜੀ।
ਜਿਹੜੀ ਡੈੱਡ ਬਾਡੀ ਤਿੰਨ ਮਿਲੀ ਸੀ ਬੀਤੀ ਦਿਨੀਂ ਮੈਡਮ, ਉਹਦੇ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਉੱਤੇ ਜੀ ਆਪਣੇ ਅ, ਮੁਕੱਦਮਾ ਦਰਜ ਹੋ ਚੁੱਕਾ ਹੈ ਜੀ। ਉੱਤੇ ਜਿਹੜੇ ਦੋਸ਼ੀ ਆ, ਕੁਝ ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਤੇ ਕੁਝ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਰੋਜ਼ ਰੇਡ ਹੁੰਦੇ ਆ। ਅਸੀਂ ਪਿਛਲੇ ਦਸ ਦਿਨਾਂ ਵਿੱਚ ਆਪਣੇ ਜਿਹੜੇ ਬੰਦੇ ਅ, ਜਿਹੜੇ ਸਾਨੂੰ ਸਸਪੈਕਟਡ ਸੀ, ਕੁਝ ਬੰਦੇ ਜਿਹੜੇ ਪੈਡਲਰ ਸੀ, ਉਹ ਆਪਾਂ ਉਹਨਾਂ ਦੇ ਇੱਕ ਸੌ ਉਨੱਤੀ ਦੇ ਅ, ਕਲੰਦਰੇ ਬਣਾ ਬਣਾ ਕੇ ਐਸਡੀਐਮ ਸਾਹਿਬ ਤੋਂ ਬਾਉਂਡ ਕਰਾਏ ਨੇ ਤੇ ਕੁਝ ਬੰਦੇ ਅਸੀਂ ਜੇਲ੍ਹ 'ਚ ਭੇਜੇ ਨੇ ਜੀ।
ਮੈਂ ਪਿਛਲੇ ਦਿਨੀਂ ਜਿਹੜੇ ਅਣਪਛਾਤੇ ਜਿਹੜੇ ਵਿਅਕਤੀ ਦੇਖੇ ਗਏ, ਸੀਸੀਟੀਵੀ ਕੈਮਰੇ 'ਚ, ਕੀ ਬਣਨਾ?
ਹਾਂਜੀ। ਹਾਂਜੀ, ਜਿਹੜੇ ਬੰਦੇ ਤਿੰਨ ਅਣਪਛਾਤੇ ਵਿਅਕਤੀ ਦੇਖੇ ਗਏ ਨੇ, ਉਹਦੀ ਅਸੀਂ ਸੀਸੀਟੀਵੀ ਫੁਟੇਜ ਦੇਖੀ, ਉਹਨਾਂ ਦਾ ਆਪਾਂ ਰੂਟ ਵੀ ਲੱਭ ਰਹੇ ਹਾਂ। ਕੁਝ ਬੰਦੇ ਤੇ ਸਾਨੂੰ ਸ਼ੱਕ ਹੈ, ਉਹਨਾਂ ਲਈ ਅਸ- ਉਹਨਾਂ ਨੂੰ ਅਸੀਂ ਪੁੱਛਗਿੱਛ ਲਈ ਬੁਲਾ ਰਹੇ ਹਾਂ ਜੀ। ਇਹਨੂੰ ਜਲਦੀ ਟਰੇਸ ਕਰ ਲਿੱਤਾ ਜਾਵੇਗਾ।
ਮੈਮ, ਦੇਖਣ ਜਾਂਦਾ ਕਿ ਤੇਰਾਂ ਦੇ ਨਾਲ ਹੀ ਇੱਕ ਬਾਰਡਰ ਲੱਗਦਾ ਹਿਮਾਚਲ ਦਾ, ਸੰਡੀ ਵਿਲੇਜ ਤੋਂ ਜ਼ਿਆਦਾ ਮਤਲਬ ਜਿਹੜਾ ਨਸ਼ਾ ਹੁੰਦਾ, ਉਹਦੇ ਲਈ ਤੁਸੀਂ ਕੋਈ ਆਪਣੇ ਨਾਕੇਬੰਦੀ ਵਗੈਰਾ ਕੀਤੀ ਉਸ ਬਾਰਡਰ ਤੇ?
ਅ, ਹਾਂਜੀ, ਉਹਦੇ ਲਈ ਉੱਚ ਅਫਸਰਾਂ ਨਾਲ ਗੱਲਬਾਤ ਕਰਕੇ ਜਿੱਥੇ ਜਿੱਥੇ ਇਹ ਜਿਹੜੇ ਛੋਟੇ ਛੋਟੇ ਰੂਟਸ ਪੈਂਦੇ ਨੇ, ਠੀਕ ਹੈ ਜੀ, ਉੱਥੇ ਅਸੀਂ ਆਪਣੇ ਅਚਨਚੇਤ ਨਾਕੇ ਵੀ ਲਗਾਉਂਦੇ ਹਾਂ, ਸ਼ਿਫਟਿੰਗ ਨਾਕਾਸ ਵੀ ਲਗਾਉਂਦੇ ਹਾਂ ਐਂਡ ਬਾਕੀ ਅਸੀਂ ਇੱਥੇ ਪਲਾਨ ਕਰ ਰਹੇ ਹਾਂ, ਜਿੱਥੇ ਜਿੱਥੇ ਸਾਨੂੰ ਜ਼ਰੂਰਤ ਹੋਊਗੀ ਜਿਹੜੇ ਇਹ ਸਲਿੱਪ ਰੋਡਸ ਤੇ, ਉੱਥੇ ਅਸੀਂ ਆਪਣੇ ਨਾਕੇ ਲਗਾਵਾਂਗੇ ਜੀ।